ਦਲਜਿੰਦਰ, ਮੈਂ ਸੋਚ ਲਿਆ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਕੀ ਸੋਚਿਆ ਵਾ? ਕੀ ਕਰਨਾ ਵਾ ਹੁਣ ਸਾਨੂੰ ਵੀ ਪਤਾ ਲੱਗੇ।
ਮੈਂ ਤਾਂ ਹੁਣ ਇਹੋ ਸੋਚਿਆ ਵਾ ਵੀ ਨਾ ਮੈਂ ਉਹਨੂੰ ਦੇਣੀ ਹੈ ਤੇ ਨਾ ਮੈਂ ਉਹਨੂੰ, ਆਪਣੇ ਨਾਂ ਹੀ ਰੱਖਣੀ ਹੈ ਜ਼ਮੀਨ।
ਬਸ ਠੀਕ ਵਾ, ਇਹੋ ਕੰਮ ਹੀ ਕਰੀ ਜਾਇਓ। ਉਹ ਮੰਮੀ, ਜ਼ਮੀਨ ਕਿਹੜੀ ਤੂੰ ਨਾਲ ਲੈ ਜਾਣੀ ਆ? ਇੱਥੇ ਰਹਿ ਜਾਣੀ ਆ, ਇਹਨਾਂ ਜੋਗੀ ਰਹਿ ਜਾਣੀ ਓ। ਚੱਲ ਮੇਰੇ ਨਾਲ।
ਕਿਤੇ ਨਹੀਂ ਜਾਣਾ ਮੰਮੀ ਨੇ, ਠੀਕ ਵਾ ਨਾ? ਇੱਧਰ ਹੋ ਮੰਮੀ। ਜਾਣਾ ਵਾ ਇੱਥੇ, ਕਿੱਥੇ ਜਾਣਾ ਮੰਮੀ ਨੇ?
ਨਹੀਂ ਆ ਕਿਤੇ ਵੀ ਜਾਣਾ ਦਲਜਿੰਦਰ।
ਉਹ ਮੰਮੀ, ਤੁਰ ਪਾ ਮੇਰੇ ਨਾਲ ਤੇ ਲਾ ਦੇ ਉਹਦੀ ਪੈਲੀ ਉਹਦੇ ਨਾਲ।
ਤੈਨੂੰ ਜੋ ਮੈਂ ਕਹਿ ਤਾ ਵਾ ਨਾ, ਉਹੀ ਹੋਣਾ ਵਾ।
ਕਿਉਂ ਹੋਣਾ ਵਾ, ਪਤਾ ਤੇ ਲੱਗੇ।
ਨਹੀਂ, ਜਦੋਂ ਮੰਮੀ ਨਹੀਂ ਮੰਨਣ ਦੀ ਹੈਗੀ, ਉਹ ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਤੇ ਜ਼ਬਰਦਸਤੀ ਤੁਸੀਂ ਕਿੱਦਾਂ ਲੈ ਜਾਓਗੇ?
ਮੰਮੀ, ਅੱਜ ਤੇ ਤੂੰ ਇਹਨਾਂ ਦੀਆਂ ਮੰਨੀ ਜਾਣ ਡਈ ਹੈ ਨਾ, ਕੱਲ ਨੂੰ ਇਹਨੇ ਹੀ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ।
ਆ ਤੇਰੀਆਂ ਮੰਮੀ ਮੰਨੀ ਜਾਵੇ ਤਾਂ ਸਾਡੀ ਨਾ ਮੰਨੇ। ਜਿਨ੍ਹਾਂ ਨੇ ਕੱਲ ਨੂੰ ਪੁੱਛਣਾ ਵਾ।
ਡਈ ਆ, ਮੇਰੀਆਂ ਤੂੰ ਮੰਨਣ ਕਿੱਥੇ ਦਿੰਨੀ ਆ? ਗੇਤੀਆਂ ਹੀ ਤੁਸੀਂ ਉਹਨੂੰ ਧਮਕੀਆਂ ਦੇ ਕੇ ਤੇ ਡਰਾ ਦਿੰਦੇ।
ਮੁੜ ਕੇ ਕੱਲ ਨੂੰ ਪੁੱਛਣਾ ਵੀ ਨਹੀਂ ਜੋ ਮੰਜੇ ਤੇ ਪੈ ਗਈ ਆ ਕੇ।
ਵੇਖ ਲੂੰਗੀ ਭਲਾ ਤੂੰ ਕਿੰਨਾ ਕੁ ਪੁੱਛਦੀ ਜਿੰਨਾ।
ਮੈਂ ਤਾਂ ਪੁੱਛ ਹੀ ਲੈਣਾ ਵਾ।
ਮੰਮੀ, ਜੇ ਇਹ ਗੱਲ ਵਾ ਨਾ ਵੀ ਤੂੰ ਨਹੀਂ ਜਾਣਾ ਹੈਗਾ ਉਧਰ ਤੇ ਨਹੀਂ ਉਹਦੇ ਨਾਲ ਪੈਲੀ ਨਾ ਕਰਨੀ, ਤੇ ਮੈਂ ਇਦਾਂ ਕਰਦੀ ਆ, ਜਾ ਕੇ ਉਹਨੂੰ ਕਹਿ ਦਿੰਨੀ ਆ ਵੀ ਤੂੰ ਕਾਨੂੰਨੀ ਕਾਰਵਾਈ ਕਰ ਲਾ, ਇਦਾਂ ਨਹੀਂ ਉਹ ਤੈਨੂੰ ਪੈਲੀ ਮਿਲਣੀ ਹੈਗੀ। ਤੇ ਇਹ ਗੱਲ ਆ, ਜੇ ਕੱਲ ਨੂੰ ਇਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਨਾ, ਤੇ ਮੁੜ ਕੇ ਮੈਨੂੰ ਨਾ ਫੋਨ ਕਰਦੀ ਰਹੀਂ। ਇੱਕ ਗੱਲ ਯਾਦ ਰੱਖਿਓ, ਭਾਵੇਂ ਹੁਣ ਮੈਨੂੰ ਪੱਲਿਓਂ ਪੈਸੇ ਲਾਉਣੇ ਪੈਣ, ਪਰ ਇਹ ਆ ਵੀ ਪੈਲੀ ਤੇ ਹੁਣ ਮੈਂ ਉਹਦੇ ਨਾਲ ਕਰਵਾ ਕੇ ਹੀ ਛੱਡੂੰਗੀ।
ਭੈਣ ਛੱਡ, ਕੋਈ ਗੱਲ ਨਹੀਂ, ਨਹੀਂ ਨਾ ਮੰਨਦੇ ਤੇ ਰਹਿਣ ਦੇ। ਕੋਈ ਗੱਲ ਨਹੀਂ, ਮਿਹਨਤ ਕਰਨ ਦੇ ਆ, ਆਪਣੀ ਰੋਟੀ ਪਾਣੀ ਖਾਈ ਜਾਣ ਦੇ ਆ। ਤੇ ਨਾ ਦਊਗੀ ਪੈਲੀ ਤੇ ਫਿਰ ਕੀ ਹੋ ਚੱਲਿਆ ਵਾ? ਜਿਹਨਾਂ ਦੀ ਪੈਲੀ ਨਹੀਂ ਹੁੰਦੀ, ਉਹ ਵੀ ਤਾਂ ਰੋਟੀ ਖਾਂਦੇ ਹੀ ਆ। ਤੇ ਮਾਂ ਹੋ ਕਿੱਦਾਂ ਕਰਨ ਡਈ ਹੈ ਮੇਰੇ ਨਾਲ।